ਆਇਆ ਸੀਗਾ ਇਹ ਸੁਖਵਿੰਦਰ ਕਲਰਕ ਹੈ।
ਮੇਰਾ ਪਿੰਡ ਮੇਰਾ ਪਿੰਡ ਕਰਦਾ ਸੀ ਮੈਂ ਤੁਹਾਡਾ
ਬਰਨਾਲਾ ਦੇ ਸ਼ਹਿਰਾਂ ਵਿੱਚ ਅੱਜ ਦੇਰ ਸ਼ਾਮ ਇੱਕ ਕਤਲ ਹੁੰਦਾ ਹੈ, ਜਿਹੜਾ ਬਰ- ਸਾਬਕਾ ਸਰਪੰਚ ਦਾ ਬੇਟਾ Sukhvinder Singh Calcutta, ਜਿਹੜਾ ਪਹਿਲਾਂ ਵੀ ਕਈ ਵੀ ਕਾਫੀ ਸਮੇਂ ਤੋਂ ਚਰਚਾ ਵਿੱਚ ਰਹਿੰਦਾ ਹੈ, ਕਿਉਂਕਿ ਸਰਕਾਰ ਦੇ ਖਿਲਾਫ ਉਹਨੇ ਕਈ ਮੁੱਦੇ ਚੱਕੇ ਨੇ, ਜਿਸ ਕਰਕੇ ਉਹ ਹਮੇਸ਼ਾ ਚਰਚਾ ਵਿੱਚ ਰਹਿੰਦਾ ਸੀ। ਅੱਜ ਬਰਨਾਲਾ ਦੇ ਦਿਖਾਵਾਂਗੇ ਸ਼ਹਿਣਾ ਪਿੰਡ ਵਿੱਚ, ਜਿੱਥੇ ਬੱਸ ਅੱਡੇ ਦੇ ਵਿੱਚ, ਜਿੱਥੇ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ 'ਚ Sukhvinder Singh Calcutta ਜਿੱਥੇ ਬੈਠਾ ਸੀ, ਉੱਥੇ ਅੱਜ ਇਹ ਅ, ਕੋਈ ਅਣਪਛਾਤਿਆਂ ਵੱਲੋਂ ਉਹਦੇ ਗੋਲੀਆਂ ਚਲਾਈਆਂ ਗਈਆਂ ਤੇ ਉੱਥੇ ਗੋਲੀਆਂ ਮਾਰ ਕੇ ਉਹ ਫਰਾਰ ਹੋ ਗਿਆ ਵਿਅਕਤੀ ਮੌਕੇ ਤੇ। ਹਾਲਾਂਕਿ ਬਰਨਾਲਾ ਪੁਲਿਸ ਵੀ ਪਹੁੰਚੀ ਹੈ ਤੇ ਉਹਦੇ ਸਮਰਥਕ, ਉਹਦੇ ਪਿੰਡ ਵਾਸੀਆਂ ਵੱਲੋਂ ਰੋਡ ਬਰਨਾਲਾ ਬਾਜਾਖਾਨਾ ਰੋਡ ਨੂੰ ਜਾਮ ਕਰ ਦਿੱਤਾ ਗਿਆ ਤੇ ਇਨਸਾਫ ਦੀ ਮੰਗ ਨੂੰ ਲੈ ਕੇ ਨਾਅਰੇ ਲਗਾਏ ਜਾ ਰਹੇ ਨੇ ਤੇ ਉਹ ਉਹਨਾਂ 'ਚ ਗੁੱਸਾ ਤੇ ਰੋਸ ਦੇਖਿਆ ਜਾ ਰਿਹਾ। ਤੇ ਉਹਨਾਂ ਨਾਲ ਦੇ ਲੋਕ ਨੇ, ਪਿੰਡ ਦੇ ਲੋਕ ਨੇ, ਉਹਨਾਂ ਨੂੰ ਪੁੱਛਦੇ ਆ। ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਜੀ ਬੱਬੂ ਪੰਧੇਰ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਬੱਬੂ ਜੀ, ਅ, ਜਿਹੜਾ ਇੱਕ ਅ, ਸੁਖਵਿੰਦਰ ਦਾ ਕਤਲ ਹੋਇਆ, ਸੁਖਵਿੰਦਰ ਕਿਸ ਤਰ੍ਹਾਂ, ਇਹਦੀ ਕੀ ਗੱਲ ਹੋਈ ਹੈ, ਕਿਹੜੀ ਥਾਂ ਤੇ, ਕਿਵੇਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਦੇਖੋ ਜੀ, ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਸਥਿਤੀ ਪੰਜਾਬ ਦੀ ਉਧਰ ਹੜ੍ਹਾਂ ਕਰਕੇ ਜਿਹੜਾ ਸਾਡਾ ਅੱਜ ਗਰੁੱਪ ਸੀਗਾ, ਅਸੀਂ ਟਰੈਕਟਰ ਤਿਆਰ ਕਰਕੇ ਟਾਇਰਾਂ ਵਾਲੇ ਕਰਾ ਕਰੂ ਕਰਕੇ ਉਧਰ ਅਸੀਂ ਤਾਂ ਹਜੇ ਅਰਦਾਸ ਕਰਾਉਣ ਜਾਂਦੇ ਸੀ ਗੁਰੂ ਸਾਹਿਬ ਦੀ ਵੀ ਚੱਲਦੇ ਹਾਂ ਉਧਰ, ਪੰਜ ਚਾਰ ਟਰੈਕਟਰ ਸੀਗੇ ਤੇ ਪਰ ਜਦੋਂ ਅਚਾਨਕ ਇਸ ਗੱਲ ਦਾ ਕਾਲ ਆਉਂਦੀ ਆ, ਸੁਨੇਹਾ ਆਉਂਦਾ ਗਾ, ਬੜਾ ਮਨ ਦੁਖੀ ਹੋਇਆ, ਕਿਉਂਕਿ ਬੰਦਾ ਪੈਦਾ ਹੋ ਜਾਂਦਾ ਪਰ ਬੰਦਾ ਜਦੋਂ ਤਰਾਸ ਕੇ ਕੋਈ ਹੀਰਾ ਬਣਦਾ ਗਾ ਜਾਂ ਲੋਕਾਂ ਦੀ ਆਵਾਜ਼ ਦਾ ਬਣਦਾ, ਉਹਨੂੰ ਬੜਾ ਸਮਾਂ ਲੱਗਦਾ ਤੇ ਬੜੇ ਧੱਕੇ ਖਾਣੇ ਪੈਂਦੇ ਆ ਜ਼ਿੰਦਗੀ ਦੇ। ਮੈਂ ਵੀ ਉਹਦੇ ਨਾਲ ਮੁੱਦਿਆਂ 'ਤੇ ਜਾਂਦਾ ਸੀ, ਲੜਦੇ ਸੀ ਤੇ ਉਹਦਾ ਵੀ ਜਿਹੜਾ ਸੀਗਾ ਉਹਦਾ ਇੱਕ ਧਰਮ ਸੀ ਵੀ ਉਹ ਹਰੇਕ ਥਾਵੇਂ ਜਿੱਥੇ ਵੀ ਉਹਨੂੰ ਸੁਨੇਹਾ ਪਹੁੰਚਦਾ ਸੀ ਉਹ ਜਾਂਦਾ ਸੀਗਾ, ਗੱਲ ਹੱਕ ਸੱਚ ਦੀ ਕਰਦਾ ਸੀ। ਪਰ ਜਦੋਂ ਸਾਨੂੰ ਇਸ ਗੱਲ ਦਾ ਭਿਣਕ ਲੱਗੀ ਵੀ ਗੋਲੀਆਂ ਮਾਰੀਆਂ, ਮਾਰੀਆਂ ਕਿਹਨੇ ਆ? ਨਜ਼ਦੀਕੀ ਬੰਦਾ ਜਿਹੜਾ ਮਿਲਣਸਾਰ ਸੀ, ਨਾਲ ਰਹਿੰਦਾ ਸੀ, ਆਉਂਦਾ ਜਾਂਦਾ ਸੀ, ਉਹਨੇ।
ਕੌਣ ਆ ਵਿਅਕਤੀ ਉਹ?
ਉਹ ਵਿਅਕਤੀ ਇੱਥੋਂ ਦਾ ਪਿੰਡ ਦੇ ਹੀ ਆ, ਜਿੰਦਰ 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 ਹੀ ਆ ਹਨਾ, ਜਿੰਦਰ ਗਿੱਲ, ਜਿੰਦਰ ਗਿੱਲ। ਹਾਂ, ਇਹ ਤਾਂ ਹੁਣ ਦੇਖੋ ਜੀ, ਜਾਂ ਤਾਂ ਪ੍ਰਸ਼ਾਸਨ ਤੇ ਜਾਂ ਲੋਕ ਪੁੱਛ ਸਕਦੇ ਆ ਵੀ ਕਿਵੇਂ ਮਾਰੀ ਆ।
ਕਿਉਂ ਮਾਰੀ ਗਈ, ਕੋਈ ਗੱਲ ਦਾ ਸਾਹਮਣੇ?
ਉਹ ਇਹਨਾਂ ਦੇ ਆ, ਇਹ ਇਕੱਠ ਕਿੰਨਾ ਕਰਦੇ ਆ ਤੇ ਇਹਦੇ ਪਿੱਛੇ ਸਾਜ਼ਿਸ਼ਾਂ ਕੀ ਸੀ। ਮੈਂ ਹੁਣ ਕਹਿੰਦਾ ਜਿਹੜਾ ਇਹ ਮਨੀਸ਼ ਸਿਸੋਦੀਆ ਦਾ ਬਿਆਨ ਸੀਗਾ ਵੀ ਸਾਮ ਦਾਮ ਦੰਡ ਭੇਦ ਜੋ ਕਰਨਾ ਉਹ ਕਰਨਾ ਪਊ, ਉਹਦੇ 'ਚ ਹੀ ਇਹ ਜਿਹੜਾ ਹੈਗਾ ਗਾ ਪੈੜਾਂ ਉੱਧਰ ਹੀ ਜਾਂਦੀਆਂ ਇਹ, ਕਿਉਂਕਿ ਇਹ ਦੋ ਦਿਨ ਪਹਿਲਾਂ ਭਦੌੜ ਦੇ ਸਰਪੰਚ ਇਹਨਾਂ ਨੇ ਅੰਦਰ ਕਰਤੇ ਸੀਗੇ ਆਪਦੀ ਆਪਦੀ ਸਰਕਾਰ, ਉਹ ਕਹਿੰਦੇ ਸੀ ਆਮ ਆਦਮੀ ਦੇ ਆ ਤੇ ਆਮ ਆਦਮੀ ਦੇ ਅੰਦਰ ਕਰਤੇ ਸੀ। ਅਸੀਂ ਤਾਂ ਉਹਦੇ ਬਾਹਰ ਸੀ, ਪਰ ਉਹਦੇ ਵੀਡੀਓ ਜਿਹੜੀ ਸੁਣੀ ਆ ਉਹਦੇ 'ਚ ਉਹਦੇ 'ਚ ਇਹਨੇ ਜਿਹੜੀ ਸੱਚ ਦੀ ਗੱਲ ਸੀ, ਹੱਕ ਸੱਚ ਦੀ ਗੱਲ ਸੀ, ਉਹ ਕੀਤੀ ਸੀ ਵੀ ਸਰਪੰਚ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ, ਇੱਕ ਨਹੀਂ ਚਾਰ ਚਾਰ ਸਰਪੰਚਾਂ ਨੂੰ ਅੰਦਰ ਜੇਲ੍ਹ ਦੇ ਵਿੱਚ ਕਰਨਾ, ਉਹਨਾਂ ਦੀ ਬੇਇੱਜ਼ਤੀ ਕਰਨਾ ਇੱਕ, ਉਹਦੇ ਇਹਨੇ ਖਿਲਾਫ ਆ ਜਿਹੜੀ ਆਵਾਜ਼ ਬੜੀ ਆਪਦੀ ਨਿਡਰਤਾ ਨਾਲ ਚੱਕੀ ਸੀਗੀ। ਜਿਹੜਾ ਸਾਡੀ ਨਿਗਾਹ ਦੇ ਵਿੱਚ ਆ, ਉਸ ਬੰਦੇ ਨਾਲ ਕੋਈ ਦੁਸ਼ਮਣੀ ਨਹੀਂ, ਇਕੱਠੇ ਰਹਿਣਾ, ਠੀਕ ਹੈ ਜੀ, ਸਾਰਾ ਕੁਝ ਤੇ, ਪਰ ਉਹਨੇ ਕੀਤਾ, ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਜਾਣੀ ਆ।
ਤੁਹਾਨੂੰ ਲੱਗਦਾ ਕਿ ਉਹ ਮ- ਮੁੱਦਾ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ ਸੀ ਤਾਂ?
ਬਾ ਮੈਂ ਹਾਂ, ਜਦੋਂ ਦੇਖੋ ਜੀ ਮਨੀਸ਼ ਸਿਸੋਦੀਆ ਸਿੱਧਾ ਕਿਹਾ, ਉਹ ਕਹਿੰਦਾ ਜੋ ਕਰਨਾ ਪਏ ਜੇ ਕਰਨਾ ਵੀ ਅਸੀਂ ਦੋ ਹਜ਼ਾਰ ਸਤਾਈ ਹਾਰਨਾ ਨਹੀਂ। ਤੁਸੀਂ ਤਾਂ ਪੱਤਰਕਾਰੋਂ ਸੁਣਿਆਗਾ ਤੁਸੀਂ ਤਾਂ ਇਹ ਗੱਲ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਾਲ ਦੇ ਸਾਥੀ ਸੀ, ਨਾਲ ਰਹਿੰਦਾ ਸੀ, ਉਹੀ ਇਹ- ਇਸ ਵਾਰਦਾਤ ਨੂੰ ਅੰਜਾਮ,
ਦੇਖੋ ਜੀ, ਜਿਹੜੀਆਂ ਸਰਕਾਰਾਂ ਦੀਆਂ ਪਾਵਰਾਂ ਹੁੰਦੀਆਂ ਨੇ ਉਹ ਨਾਲ ਦਿਆਂ ਨੂੰ ਵੀ ਬੈਰੀ ਬਣਾ ਦਿੰਦੀਆਂ ਨੇ, ਉਹ ਜੇ ਆਪਦੀ ਆਈ ਤੇ ਆਉਣ ਸਭ ਕੁਝ ਕਰ ਜਾਂਦੀਆਂ ਨੇ।
ਜਿਹੜਾ ਜਿੰਦ- ਜਿਹੜੇ ਤੁਸੀਂ ਨਾਮ ਲੈ ਰਹੇ ਹੋ ਉਸ ਨਾਲ ਅ, ਇਕੱਠੇ ਰਹਿੰਦੇ ਸੀ ਕਿ ਉਹ ਕਾਬੀ ਗੜੀ ਹੋਈ ਸੀ?
ਦੇਖੋ ਜੀ,
ਯਾਰ ਮਿੱਤਰ ਸੀ, ਅਸੀਂ ਇਕੱਠੇ ਹੀ ਹੁੰਦੇ ਸਾਰੇ ਮੁੰਡੇ, ਸਾਡਾ ਗਰੁੱਪ ਨਸ਼ੇੜੀ ਬੰਦਾ ਸੀ ਸਿਰੇ ਦਾ ਉਹ, ਬਸ ਤੁਹਾਨੂੰ ਪਤਾ ਹੀ ਆ ਜੀ ਮਗਰੋਂ।
ਹਾਂਜੀ। ਤੇ ਫਿਰ ਉਸ ਤੋਂ ਬਾਅਦ ਇੱਥੋਂ ਅ, ਕਿਵੇਂ ਉਹਨੇ ਅ, ਜਿਹੜੀ ਘਟਨਾ ਨੂੰ ਅੰਜਾਮ ਦੇ ਕੇ ਕਿ ਫਰਾਰ ਹੋ ਗਿਆ ਇੱਥੋਂ?
ਹਾਂਜੀ, ਉਹ ਇੱਥੋਂ ਫਰਾਰ ਹੋਇਆਗਾ।
ਉਹ ਇੱਥੇ ਗਾਹਾਂ ਜਾ ਕੇ ਲਾਈਵ ਹੀ ਹੋਇਆ ਉਹ।
ਉਹਦੇ ਕੋਲ ਦੋ ਨੰਬਰ ਦਾ ਅਸਲਾ ਸੀਗਾ ਜੀ।
ਹਾਂ ਜੀ, ਹਾਂ ਜੀ।
ਦੇਖੋ ਜੀ, ਇੱਕ ਗੱਲ ਹੋਰ ਆ, ਉਸ ਬੰਦੇ ਨੂੰ ਤਾਂ ਦੋ ਨੰਬਰ ਦਾ ਅਸਲਾ ਰੱਖਣ ਦੀ ਇਜਾਜ਼ਤ ਦਿੱਤੀ ਗਈ ਆ।
ਤੇ ਉਹ ਦੋ ਨੰਬਰ ਦਾ
ਇੱਕ ਪਾਸੇ ਇਹਦੇ ਕੋਲੇ ਦੱਸਦੇ ਆ ਵੀ ਜਿਹੜਾ ਇਹਦਾ ਲਾਇਸੈਂਸੀ ਅਸਲਾ ਸੀ ਉਹ ਵੀ ਕਹਿੰਦੇ ਜਮ੍ਹਾਂ ਕਰਾਉਣ ਦੀਆਂ ਗੱਲਾਂ ਹੋ ਰਹੀਆਂ ਸੀ। ਮੈਂ ਇਹ ਇਹ ਗੱਲਾਂ ਜਾਂਦੀਆਂ ਕਿੱਧਰ ਨੂੰ ਆ? ਦੇਖੋ, ਮੈਂ ਲੋਕਾਂ ਨੂੰ ਅਪੀਲ ਕਰਦਾ, ਕੱਲੇ ਕੱਲੇ ਮਰ ਜਾਓ, ਰਜਾਈਆਂ 'ਚ ਪੈ ਕੇ ਵੀ ਮਰ ਜਾਣਾ, ਘਰੇ ਵੀ ਬਹਿ ਕੇ, ਜਿੰਨੇ ਜੇ ਤਾਂ ਪੰਜ ਮਰਨਾ ਹੀ ਆ ਤਾਂ ਇਹੀ ਮਰਦਾਂ ਵਾਲੀ ਮੌਤ ਹੀ ਮਰਨਾ ਚਾਹੀਦਾ, ਠੀਕ ਹੈ ਨਾ। ਅਸੀਂ ਭਰਾ ਨੂੰ ਸਲੂਟ ਕਰਦੇ ਹਾਂ ਜਿਹਨੇ ਗੋਲੀ ਨਾਲ, ਕਿਉਂਕਿ ਉਹਨੇ ਪਹਿਲਾਂ ਕਹਿਤਾ ਸੀ, ਤੁਸੀਂ ਜੇ ਚੈਨਲਾਂ ਦੀਆਂ ਉਹਦੀਆਂ ਵੀਡੀਓ ਪਹਿਲਾਂ ਸੁਣੋਗੇ, ਉਹਨੇ ਪਹਿਲਾਂ ਕਲੀਅਰ ਕਰਤਾ ਸੀ ਵੀ ਮੇਰੇ ਗੋਲੀ ਵੱਜੂਗੀ। ਉਹਨੂੰ ਪਤਾ ਸੀ ਇਸ ਗੱਲ ਦਾ ਵੀ ਮੈਂ ਜਿਹੜੇ ਰਸਤੇ ਤੇ ਆ ਵੱਜੂਗੀ। ਉਹ ਅੱਜ ਕੰਮ ਇਹ ਦੋ ਘੰਟਾ ਪਹਿਲਾਂ ਬਾਈ ਹੋ ਗਿਆ।
ਅੱਜ ਚਾਰ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸਹਿਣਾ ਤੇ ਕੋਈ ਅਣਪਛਾਤੇ ਵਿਅਕਤੀ Sukhvinder Singh Calcutta ਦੇ ਗੋਲੀ ਮਾਰ ਕੇ ਭੱਜ ਗਏ। ਜਦੋਂ ਮੈਂ ਮੇਨ ਬੱਸ ਸਟੈਂਡ ਸਹਿਣਾ ਤੇ ਪਹੁੰਚਿਆ, ਦੇਖਿਆ ਤਾਂ ਇੱਥੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਹੈ, ਜਿੱਥੇ ਕਲਕੱਤਾ ਬੈਠਾ ਹੋਵੇ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ, ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ, ਉਹਦੇ ਸ਼ੀਸ਼ੇ ਵਗੈਰਾ ਹੀ ਫੁੱਟੇ ਆ, ਪਰੰਤੂ ਉਹ ਜਿਹੜਾ ਵਿਅਕਤੀ ਸੀ ਉਹ ਭੱਜਣ ਵਿੱਚ ਸਫਲ ਹੋ ਗਿਆ। ਪਰੰਤੂ ਜਿਹੜੀ ਪੰਜਾਬ ਸਰਕਾਰ ਹੈਗੀ, ਉਹਦੇ ਨਲਾਇਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ ਦੋ ਸੌ ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਉਹਦੇ ਕਾਤਲਾਂ ਨੂੰ ਹਜੇ ਤੱਕ ਵੀ ਫੜ ਨਹੀਂ ਸਕੀ।
ਜੋ ਉਹਨਾਂ ਦਾ ਅੱਜ ਜਿਹੜਾ ਕਤਲ ਆ, ਇੱਥੇ ਪਿੰਡ ਦੇ ਨੌਜਵਾਨ ਵੱਲੋਂ ਹੀ ਸੁਣਿਆ ਹੋਵੇ ਕੀਤਾ ਜਾ ਚੁੱਕਿਆ। ਉਹਨੇ ਲਾਈਵ ਹੋ ਕੇ ਜਿਹੜੀ ਵੀਡੀਓ ਵੀ ਫੇਸਬੁੱਕ ਤੇ ਪਾਈ ਆ ਕਿ ਮੇਰੀ ਯਾਰੀ ਦੋਸਤੀ ਸੀ ਉਹਦੇ ਨਾਲ, ਪਰ ਮੈਂ ਬਹੁਤ ਟਾਈਮ ਦਾ ਦੇਖ ਰਿਹਾ ਸੀ ਤੇ ਉਹਦਾ ਕਤਲ ਅੱਜ ਹੋਇਆ। ਸੋ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਆ ਜਿਹੜੀ ਇਹ ਫੇਲ ਹੋ ਚੁੱਕੀ ਆ ਲਾਅ ਐਂਡ ਆਰਡਰ ਨੂੰ ਰੱਖਣ ਦੇ ਵਿੱਚ। ਹਰ ਇੱਕ ਦਿਨ ਕਤਲ ਹੁੰਦਾ, ਹਰ ਇੱਕ ਦਿਨ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਕਿਸੇ ਨਾ ਕਿਸੇ ਮਜ਼ਲੂਮ ਦਾ ਜਿਹੜਾ ਕਤਲ ਹੁੰਦਾ। ਅੱਜ ਸਾਡੇ ਪਿੰਡ ਵੀ ਉਸ ਘਟਨਾ ਵਾਪਰੀ ਆ ਕਿ ਸਰਦਾਰ ਜਿਹੜੇ Sukhvinder Singh Calcutta, ਉਹਨਾਂ ਦਾ ਕਤਲ ਹੋਇਆ, ਜਿਨ੍ਹਾਂ ਦਾ ਵਿੱਚ ਪਿੰਡ ਦੇ ਵਿੱਚ ਨਾਮ ਨਹੀਂ ਸੀ, ਉਹਨਾਂ ਦਾ ਪੰਜਾਬ ਦੇ ਵਿੱਚ ਨਾਮ ਸੀਗਾ ਪੂਰਾ। ਜਿੱਥੇ ਕਿਤੇ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ, ਜਿੱਥੇ ਕਿਤੇ ਕਿਸਾਨੀ ਦੀ ਗੱਲ ਹੁੰਦੀ, ਜਿੱਥੇ ਕਿਸੇ ਨੂੰ ਇਨਸਾਫ ਦਿਵਾਉਣਾ ਸੀ, ਉੱਥੇ Sukhvinder Singh Calcutta ਜਿਹੜਾ ਉਹ ਬਿਨਾਂ ਕਿਸੇ ਝਿਜਕ ਦੇ ਪਹੁੰਚ ਕੇ ਖੜਦਾ ਸੀਗਾ। ਪੂਰੀ ਆਪਣੀ ਸਰਕਾਰਾਂ ਦੇ ਵਿੱਚ ਵੀ ਹਰੇਕ ਸਰਕਾਰ ਦੇ ਲੀਡਰ ਦੀ ਉਹ ਚਾਪਲੂਸੀ ਨਹੀਂ ਸੀ ਕਰਦਾ ਸੀ, ਹਰੇਕ ਨਾਲ ਅੜ ਕੇ ਹਰ ਇੱਕ ਬੰਦੇ ਨੂੰ ਇਨਸਾਫ ਆ ਜਿਹੜਾ ਉਹ ਦਿਵਾਉਂਦਾ ਸੀ। ਸੋ ਅਸੀਂ ਵੀ ਚਾਹੁੰਦੇ ਆ ਸਾਡੇ ਉਹਦੇ ਇਕੱਲੇ ਪਰਿਵਾਰ ਨੂੰ ਨਹੀਂ, ਸਾਡੇ ਪਿੰਡ ਨੂੰ, ਸਾਡੇ ਇਲਾਕੇ ਨੂੰ ਜਿਹੜਾ Sukhvinder Singh Calcutta ਦਾ ਇਨਸਾਫ ਮਿਲਣਾ ਚਾਹੀਦਾ। ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ ਜਿਹੜੇ ਇਹਦੇ ਕਾਤਲ ਨੇ।
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ ਸਵਾ ਕੁ ਚਾਰ ਵਜੇ ਫੋਨ ਗਿਆ, ਕਹਿੰਦੇ Sukhvinder Singh Calcutta property dealer ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਮ, ਸਿਰ ਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਉਹ ਬਹੁਤ ਟਾਈਮ ਦਾ ਪਿੱਟਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ, ਇਹ ਸਰਕਾਰ ਦੀਆਂ ਨਲਾਇਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ। ਸਾਡੇ ਆਹ ਥਾਣਾ ਨਾਲ ਹੀ ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾ ਗਾ, ਉਹਨਾਂ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ।
ਓ ਮੇਰੇ ਮੇਰਾ ਸੋਹਣਿਆ ਚੰਦਾ, ਹਾਏ ਮੇਰਾ ਸੋਹਣਿਆ ਚੰਦਾ, ਹਾਏ ਮੇਰੇ ਵੀਰ, ਹਾਏ ਵੀਰੇ, ਆਪਾਂ ਆਪਾਂ ਲੋ ਕਰਨਾ। ਹਾਏ ਵੇ ਵੀਰ, ਵੇ ਕੀ ਗੱਲ ਕਰਨੀ ਆ ਸੀ ਵੇ, ਹਾਏ ਵੇ, ਹਾਏ ਵੇ ਮਰ ਗਿਆ ਲਾਭ ਉੱਗੋ ਕੇ, ਹਾਏ ਵੇ ਜਿਹਨੇ ਮੇਰਾ ਚੰਦ ਵਰਗਾ ਭਾਈ ਕਪਾਤਾ, ਹਾਏ ਵੇ ਇੱਕ ਨਸ਼ੇੜੀ ਬੰਦੇ ਨੇ ਸੱਤ ਫੁੱਟ ਦਾ ਗੱਭਰੂ ਕਪਾਤਾ, ਹਾਏ ਵੇ ਲਾਭ ਉੱਗੋ ਗਿਆ, ਹਾਏ ਵੇ ਲਾਭਿਆ ਉਹੀ ਰਹਿ ਗਿਆ ਤੂੰ ਵੇ ਕਮੀਣਾ, ਹਾਏ ਵੇ ਤੇਰੇ ਕਿੱਥੇ ਜਾਣ ਲੱਗੂ ਵੇ, ਵੇ ਅੱਜ ਇੱਕ ਭੈਣ ਦੀ ਦਰਸੀਸ ਤੁਹਾਨੂੰ ਮਾਰ ਦੂ ਵੇ। ਹਾਏ ਵੇ ਰੱਬਾ, ਮੈਂ ਸੂਰਮੇ ਨੂੰ ਸਾਹਮਣੇ ਟੱਕਰ ਦੇਵੇ ਆ ਕੇ ਤੁਸੀਂ। ਹਾਏ ਵੇ ਗਦਾਰੋ, ਮਗਰੋਂ ਗੱਲਾਂ ਢਾ ਲਿਆ ਤੁਸੀਂ। ਹਾਏ ਵੇ ਹਕਾ ਲਿਆ ਚੰਦਰੀ ਸਰਕਾਰ ਨੇ ਮੇਰਾ ਭਾਈ।
ਹਾਲੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਇਹ Sukhvinder Singh Calcutta ਹੈ, ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸਹਿਣੇ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ। ਉਹਦੀ ਅਸੀਂ ਪੜਤਾਲ ਕਰਨ ਆਏ ਹਾਂ, ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਿਵੈਲਪਮੈਂਟ ਹੁੰਦੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ।
ਸਰ, ਕੋਈ ਸੀਸੀਟੀਵੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀ ਜਿਹਨੇ ਮਾਰਨ ਵਾਲੇ?
ਹਾਲੇ ਅਸੀਂ ਆਏ ਹਾਂ ਮੌਕੇ ਤੇ, ਆ ਕੇ ਹਾਲੇ ਮੈਂ ਸਾਰਾ ਇਕੱਠਾ ਕਰਦਾ ਡਿਵੈਲਪਮੈਂਟ ਇਹਨਾਂ ਦੀ, ਫਿਰ ਅਸੀਂ ਦੇਖਦੇ ਤੁਹਾਨੂੰ ਦੱਸਦੇ ਕੀ ਹੈ।
ਇਹ ਪਹਿਲੇ ਸਰਪੰਚ ਰਹੇ ਸਰ?
ਹਾਂਜੀ, ਪਹਿਲਾਂ ਸੁਣਨ ਚ ਆਇਆ ਵੀ ਇਹ ਸਾਬਕਾ ਸਰਪੰਚ ਸੀ, ਇਹਦੇ ਮਾਤਾ ਸਰਪੰਚ।
ਪਰ ਹੁਣ ਦੇਖਣਾ ਹੋਊਗਾ। ਹਾਲਾਂਕਿ ਇੱਥੇ ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੈ, ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਮੰਗ ਕੀਤੀ ਜਾ ਰਹੀ ਹੈ ਇਨਸਾਫ ਦੀ। ਉਹਨਾਂ ਨੇ ਕਹਿ ਰਿਹਾ ਕਿ ਜਲਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਇਨਸਾਫ ਦਿਲਾਇਆ ਜਾਵੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC News.